ਹਾਂਜੀ, ਅੱਜ ਫਿਰ ਇੱਕ ਛੋਟੀ ਜਿਹੀ ਕਹਾਣੀ, ਤਰਕ ਅਤੇ ਅਕਲ। ਇੱਕ ਵਾਰ ਇੱਕ ਗਧਾ ਆਪਣੇ ਮਾਲਕ ਘੁਮਿਆਰ ਨੂੰ ਹਰ ਰੋਜ਼ ਸਕੂਲ ਲੈ ਕੇ ਜਾਂਦਾ ਸੀ ਤੇ ਇੱਕ ਦਿਨ ਰਸਤੇ ਵਿੱਚ ਗਧੇ ਨੇ ਸੋਚਿਆ ਸੋਚਿਆ ਜਾਣੀ ਕਿ ਕੁਝ ਅਕਲ ਆਉਣ ਦੀ ਗੱਲ ਸ਼ੁਰੂਆਤ ਹੋਈ। ਉਹ ਕਹਿੰਦਾ ਵੀ ਆਪਾਂ ਕਿੱਥੇ ਜਾਂਦੇ ਨਿੱਤ? ਤਾਂ ਘੁਮਿਆਰ ਕਹਿੰਦਾ ਕਿ ਮੈਂ ਭਾਈ ਮਾਸਟਰ ਲੱਗਿਆ ਤੇ ਮੈਂ ਸਕੂਲ ਜਾਂਦਾ। ਗਧਾ ਕਹਿੰਦਾ, ਉੱਥੇ ਕੀ ਕਰਦੇ? ਤਾਂ ਮਾਸਟਰ ਕਹਿੰਦਾ, ਮੈਂ ਪੜ੍ਹਾਉਣਾ ਭਾਈ। ਗਧਾ ਕਹਿੰਦਾ ਵੀ ਪੜ੍ਹਾਉਣਾ ਕੀ ਹੁੰਦਾ, ਇਹਦੇ ਨਾਲ ਕੀ ਹੁੰਦਾ? ਉਹ ਕਹਿੰਦਾ, ਪੜ੍ਹਨ ਨਾਲ ਅਕਲ ਆ ਜਾਂਦੀ ਹੈ। ਤਾਂ ਗਧਾ ਕੁਛ ਟਾਈਮ ਸੋਚ ਵਿੱਚ ਰੁਕਿਆ। ਉਸਨੇ ਸੋਚਿਆ ਵੀ ਕਿਉਂ ਨਾ ਮੈਂ ਵੀ ਆਪਣੀ ਅਕਲ ਦੀ ਗੱਲ ਕਰਾਂ, ਮੇਰੀ ਜੂਨ ਸੁਧਰ ਜੇ, ਨਿੱਤ ਨਿੱਤ ਦੇ ਭਾਰ ਦੀ ਢੋਆ ਢੁਆਈ ਤੋਂ ਮੇਰਾ ਖਹਿੜਾ ਛੁੱਟੇ। ਤਾਂ ਉਹਨੇ ਕਿਹਾ, ਮਾਸਟਰ ਜੀ, ਕਿ ਤੁਸੀਂ ਮੈਨੂੰ ਵੀ ਪੜ੍ਹਾਓ, ਮੈਂ ਵੀ ਤੁਹਾਡੇ ਨਾਲ ਜਾਂਦਾ ਹੀ ਹਾਂ, ਮੈਂ ਬਾਹਰ ਬੱਝਿਆ ਰਹਿੰਦਾ ਉੱਥੇ ਸਕੂਲੋਂ ਬਾਹਰ, ਗੇਟ ਤੋਂ ਬਾਹਰ, ਮੈਨੂੰ ਵੀ ਤੁਸੀਂ ਅੰਦਰ ਲੈ ਜਾਓ, ਕਲਾਸ 'ਚ ਬਹਾਓ ਤੇ ਮੈਨੂੰ ਵੀ ਪੜ੍ਹਨ ਦਿਓ, ਥੋੜ੍ਹੀ ਬਹੁਤ ਅਕਲ ਆਵੇ। ਤਾਂ ਘੁਮਿਆਰ ਕਹਿੰਦਾ, ਜੇ ਤੈਨੂੰ ਪਤੰਦਰਾ ਅਕਲ ਆ ਗਈ ਤਾਂ ਮੈਨੂੰ ਨਿੱਤ ਬਿਠਾ ਕੇ ਸਕੂਲ ਕੌਣ ਲੈ ਕੇ ਆਊਗਾ? ਸੋ ਇਹ ਸਾਡੇ ਧਰਮਾਂ ਦਾ ਇਹੀ ਹਾਲ ਹੈ ਕਿ ਆਪਣੇ ਸ਼ਰਧਾਲੂ ਨੂੰ ਇਹ ਤਰਕ ਕਰਨ ਤੋਂ ਰੋਕਦੇ ਨੇ। ਤਰਕ ਨਾ ਕੀਜੇ, ਭਾਈ ਪਿੰਦਰਪਾਲ ਸਿੰਘ ਐਂਡ ਪਾਰਟੀ ਕਹਿੰਦੇ ਤਰਕ ਨਾ ਕੀਜੇ, ਜਦ ਕਿ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਪੂਰਾ ਤਰਕ ਤੇ ਹੀ ਭਰਿਆ ਪਿਆ ਹੈ। ਹਰ ਸ਼ਬਦ, ਹਰ ਪੰਕਤੀ ਉਹਦੀ ਤਰਕ ਕਰਦੀ ਹੈ। ਪਰ ਇਹ ਪੁਜਾਰੀ ਲਾਣਾ ਆਪਣੇ ਗਧਿਆਂ ਨੂੰ ਅਕਲ ਆਉਣ ਨਹੀਂ ਦੇਣਾ ਚਾਹੁੰਦਾ। ਧੰਨਵਾਦ।